ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਕੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ ਹੱਥ ਤੇਰੇ ਰਾਖਰੇ ਆਪਣੇ ਕੋ ਸਾਸ ਸਾਸ ਪਿੰਦ ਪਾਲੇ ਨਾ ਦੇਖਰ ਦੇਈ ਆਪਣਾ ਬਿਰਦ ਸਮਾਲੇ ਹੱਥ ਦੇ ਰਾਖੇ ਪਨੇ ਕੋ ਸਾਸ ਸਾਸ ਬਖਤ ਬਲੇ ਪ੍ਰਭ ਸਿਓ ਲਾਗ ਰਿਓ ਇਹ ਆ ਜੀਤ ਸਦਾ ਸਹਾਈ ਤਾਨਾ ਹਮਾਰਾ ਮੀਤ ਰਹਾਉ ਮਨ ਬਿਲਾਸ ਪਹਿ ਸਾਰੇ ਰੁਕੇ ਅਚਨ ਜੇ ਤੇ ਬਦਾਈ ਹਰ ਜ਼ਮਰ ਐ ਜਿਨ ਖਾਈ ਮਨ ਬਿਲਾਸ ਪਏ ਸਾਹਿਬ ਕੇ ਅਜਰ ਜੇਠ ਬਡਾਈ ਹਰ ਸਿਮਰ ਸਿਮਰ ਆਨੰਦ ਕਰਨਾ ਨਿਤ ਪ੍ਰਭੂ ਕੋ ਰਨ ਪੈ ਜਿਨ ਖਾਈ 아 <laughs>